ਦੋਸਤੋ, ਅਸੀਂ ਅੱਜ ਖੜੇ ਹੈਗੇ ਆ ਸਿੱਧਵਾਂ ਬੇਟ ਤੋਂ ਜਿਹੜੀ ਹੰਬਲ ਸੜਕ ਜਾਂਦੀ ਆ ਨਾ, ਉੱਥੋਂ ਸਿਰਫ ਵੱਡੇ ਕਿਸ਼ਨਪੁਰਾ ਚੌਂਕ ਤੋਂ 1.5 ਕਿਲੋਮੀਟਰ ਇੱਧਰਲੇ ਪਾਸੇ। ਇਹ ਸੜਕ ਦਾ ਹਾਲ ਦੇਖ ਲਓ ਤੁਸੀਂ। ਇਹ ਸੜਕ ਪਿਛਲੇ 3-4 ਸਾਲਾਂ ਤੋਂ ਇੰਨੀ ਖਰਾਬ ਹੋ ਚੁੱਕੀ ਆ ਕਿ ਇੱਥੇ ਜਦੋਂ ਕੋਈ ਬਾਰਿਸ਼ ਪੈਂਦੀ ਹੈਗੀ ਆ ਤਾਂ ਲੋਕਾਂ ਦਾ ਲੰਘਣਾ ਇੰਨਾ ਦੁੱਭਰ ਕਰ ਦਿੰਦੀ ਆ, ਕਈ ਵਾਰ ਤਾਂ ਵਿਚਾਰੇ ਕਈ ਵਾਰ ਇਹ ਡਿੱਗ ਪੈਂਦੇ ਆ। ਦੇਖੋ, ਅੱਜ ਵੀ ਤੁਹਾਨੂੰ ਦਿਖਾ ਰਹੇ ਆ, ਰਾਤ ਬਾਰਿਸ਼ ਹੋਈ ਆ। ਅੱਜ ਅਸੀਂ ਇੱਥੇ ਮਤਲਬ ਅੱਜ 24 ਜਨਵਰੀ 2026 ਦਾ ਹੈਗਾ ਦਿਨ ਹੈਗਾ ਵਾ, ਇੱਕ ਦਿਨ ਪਹਿਲਾਂ ਇੱਥੇ ਬਾਰਿਸ਼ ਪਈ ਆ। ਆਹ ਦੇਖੋ ਕਿੰਨੇ ਹਾਲਾਤ ਮਾੜੇ ਨੇ ਇੱਥੇ। ਕੱਲ ਇੱਕ ਲੇਡੀ ਡਿੱਗ ਪਈ ਤੇ ਇੱਥੇ ਹੀ ਨਹੀਂ ਕਿਤੇ ਹੋਰ ਸਿੱਧਵਾਂ ਬੇਟ ਦਾ ਤਕਰੀਬਨ ਸਾਰਾ ਹੀ ਇੱਕ ਕਿਸਮ ਦਾ ਇਹਨਾਂ ਗੰਦੇ ਪਾਣੀ ਨੇ ਘੇਰਿਆ ਹੋਇਆ ਵਾ। ਤੇ ਸਰਕਾਰਾਂ ਕਹਿੰਦੀਆਂ ਵਾ ਵੀ ਅਸੀਂ ਆਹ ਕਰਤਾ, ਜੋ ਕਰਤਾ, ਪਰ ਜਦੋਂ ਇੱਥੇ ਕੋਈ ਲੰਘਦਾ ਵਾ ਤਾਂ ਸਰਕਾਰਾਂ ਨੂੰ ਕੋਸ ਕੇ ਲੰਘਦਾ ਵਾ ਤੇ ਤਾਂ ਕਹਿੰਦਾ ਵਾ ਵੀ ਜੇ ਤੁਸੀਂ ਸੜਕਾਂ ਹੀ ਨਹੀਂ ਬਣਾ ਸਕਦੇ ਤਾਂ ਅਸੀਂ ਹੋਰ ਕੀ ਕਰ ਸਕਦੇ ਹੈਗੇ। ਇਹ ਸੜਕ ਇੰਨੀ ਬਦਕਿਸਮਤ ਸੜਕ ਆ, ਇੱਥੇ ਤੱਕ ਨਹੀਂ ਹੈਗੀ ਇਹ। ਇਹ ਸੜਕ ਦੇਖ ਲਓ ਤੁਸੀਂ, ਜਦੋਂ ਗਾਂਹ ਜਾਂਦੀ ਹੈ ਕਿਸ਼ਨਪੁਰਾ ਸਾਈਡ ਨੂੰ, ਉਹਦਾ ਵੀ ਇਹੀ ਹਾਲ ਹੈਗਾ ਵਾ। ਤੇ ਇੱਥੇ ਮਤਲਬ ਇਸ ਸੜਕ ਬਾਰੇ ਆਪਾਂ ਅੱਜ ਗੱਲ ਕਰਦੇ ਆ, ਜਿਹੜੇ ਨਾਲ ਦੇ ਦੁਕਾਨਦਾਰ ਵੀਰ ਹੈਗੇ ਆ, ਉਹ ਸਾਡੇ ਨਾਲ ਜੁੜੇ ਹੈਗੇ ਆ, ਉਹਨਾਂ ਤੋਂ ਸੁਣਦੇ ਆ ਵੀ ਉਹ ਇਸ ਬਾਰੇ ਕੀ ਕਹਿੰਦੇ ਆ। ਹਾਂਜੀ ਬੋਪਾਰਾਏ ਸਾਹਿਬ, ਧੰਨਵਾਦ ਜੀ। ਧਾਲੀਵਾਲ ਸਾਹਿਬ, ਤੁਹਾਡਾ ਵੀ ਧੰਨਵਾਦ ਜੀ। ਤੇ ਲਖਵਿੰਦਰ ਸਿੰਘ ਜੀ, ਤੁਹਾਡਾ ਵੀ ਧੰਨਵਾਦ। ਤੇ ਤੁਸੀਂ ਦੱਸੋ ਵੀ ਇਹ ਜਿਹੜੀ ਸੜਕ ਹੈਗੀ ਆ, ਵੀ ਤੁਸੀਂ ਕਦੋਂ ਕੁ ਦਾ ਦੇਖ ਰਹੇ ਆ ਸੜਕ ਦਾ ਹਾਲ ਇਸ ਤਰ੍ਹਾਂ ਦਾ?
ਬਾਈ, ਇਹ ਸੜਕ ਆ ਜਿਹੜੀ 3-4 ਸਾਲ ਤੋਂ ਕਾਫੀ ਟੁੱਟੀ ਹੋਈ ਆ ਜੀ। ਤੇ ਅਸੀਂ ਡੇਲੀ ਮਤਲਬ ਆਪਣੇ ਦਫ਼ਤਰ ਨੂੰ ਲੰਘਦੇ ਆ ਜੀ। ਜਦੋਂ ਲੰਘਦੇ ਆ ਤਾਂ ਇੱਥੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜੇ ਆਪਣੇ ਸਫ਼ਰ ਕਰਦੇ ਆ ਲੋਕ, ਉਹਨਾਂ ਨੂੰ ਆਉਂਦਾ ਜੀ। ਲਗਭਗ ਇਹ ਮਤਲਬ ਲੰਮੇ ਸਮੇਂ ਤੋਂ ਸੜਕ ਦੀ ਮਤਲਬ ਨਾ ਤਾਂ ਮੁਰੰਮਤ ਹੋਈ ਆ ਜੀ ਤੇ ਨਾ ਹੀ ਇਹ ਮਤਲਬ ਠੀਕ ਹੋਣ ਦਾ ਕੋਈ ਹੱਲ ਹੋਇਆ ਜੀ।
ਤੇ ਤੁਸੀਂ ਇਹ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰਾਂ ਨੂੰ ਅੱਗੇ ਵੀ ਬਹੁਤ ਅਸੀਂ ਵੀ ਇਸ ਬਾਰੇ ਖਬਰਾਂ ਵੀ ਬਹੁਤ ਲੱਗੀਆਂ ਨੇ, ਤੇ ਤੁਹਾਡਾ ਕੀ ਕਹਿਣਾ ਹੁਣ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ?
ਸਰਕਾਰਾਂ ਨੂੰ ਇਹ ਆ ਜੀ, ਪਹਿਲੀ ਸਰਕਾਰਾਂ ਨੂੰ ਆਪਾਂ ਇੱਕ ਦੋ ਵਾਰੀ ਬੇਨਤੀ ਕੀਤੀ, ਉਹਨਾਂ ਨੇ ਰਿਪੇਅਰ ਕੀਤੀ ਸੀ ਜੀ। ਇਸ ਟਾਈਮ ਦੇ ਉੱਤੇ ਅਸੀਂ ਤਾਂ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਦਾ ਜਿਹੜਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਜਿਹੜੇ ਰਾਹਗੀਰ ਪਰੇਸ਼ਾਨ ਆ, ਕੋਈ ਲੇਡੀਜ਼ ਲੰਘਦੀ ਆ, ਕੋਈ ਵਹੀਕਲ ਲੰਘਦਾ ਵਾ, ਉਹ ਬਹੁਤ ਪਰੇਸ਼ਾਨ ਹੁੰਦੇ ਆ ਜੀ। ਹੁਣ ਹੀ ਮੇਰੇ ਹੁੰਦੇ ਹੁੰਦੇ ਤੇ ਹੁਣੇ ਹੁਣੇ ਮੇਰੇ ਹੁੰਦੇ ਹੋਏ ਖੜੇ ਹੋਏ ਆ ਜੀ, ਮਤਲਬ ਲੇਡੀਜ਼ ਆ ਜਿਹੜੀ ਮਤਲਬ ਸਕੂਟਰੀ ਤੋਂ ਡਿੱਗ ਪਈ, ਨਾਲ ਬੱਚੇ ਸੀਗੇ ਜੀ। ਤੇ ਉਹ ਕਿਸੇ ਹੋਰ ਵੀਰ ਹੋਣਾਂ ਨੇ ਮਤਲਬ ਉਹਨਾਂ ਦੀ ਸਕੂਟਰੀ ਫੜ ਕੇ ਗੱਡੀ 'ਚ ਬਹਾ ਕੇ ਗਾਂਹ ਲੰਘਾਏ ਆ। ਬਹੁਤ ਹਰ ਰੋਜ਼ ਦਾ ਹੀ ਮਤਲਬ ਲੰਘਦਿਆਂ ਨੂੰ ਇਹ ਪ੍ਰੋਬਲਮ ਆ ਰਹੀ ਆ ਜੀ।
ਦੇਖੋ, ਇਹ ਜਿਹੜੇ ਦੁਕਾਨਦਾਰ, ਪੀੜਤ ਦੁਕਾਨਦਾਰ, ਉਹ ਗੱਲ ਕਰਦੇ ਆ, ਤੇ ਜੇਕਰ ਅਸੀਂ ਆਪ ਦੀ ਗੱਲ ਕਰੀਏ ਤਾਂ ਅਸੀਂ ਘੱਟੋ ਘੱਟ 3 ਸਾਲਾਂ ਤੋਂ ਅਸੀਂ ਕੋਈ ਐਸਡੀਓ, ਜੇਈ ਹਰ ਨਾਲ ਇਹ ਗੱਲ ਕਰਦੇ ਜਦੋਂ ਵੀ ਇੱਥੇ ਬਾਰਿਸ਼ ਹੁੰਦੀ ਆ, ਕਿਉਂਕਿ ਇਸ ਪਾਣੀ ਦਾ ਕਿਸੇ ਪਾਸੇ ਨਿਕਾਸ ਨਹੀਂ ਹੈਗਾ। ਦੇਖੋ, ਮਤਲਬ ਇੱਕ ਪਾਸੇ ਤਾਂ ਦੁਕਾਨਾਂ ਵਾਲਿਆਂ ਦੀ ਮਜਬੂਰੀ ਸੀ, ਦੁਕਾਨਾਂ ਤਾਂ ਪਾਉਣੀਆਂ ਸੀਗੀਆਂ, ਦੂਜੇ ਪਾਸੇ ਜਿਹੜੀ ਜ਼ਮੀਨਾਂ ਵਾ ਉਹਨਾਂ ਨੂੰ ਵੀ ਇਸ ਤਰ੍ਹਾਂ ਵੀ ਉਹਨਾਂ ਦੀ ਫਸਲ ਮਰ ਜਾਂਦੀ ਹੈਗੀ ਆ। ਤੇ ਸੜਕ ਘੱਟੋ ਘੱਟ ਵੀ ਇਹ 4-5 ਫੁੱਟ ਜੇ ਉੱਚੀ ਹੋਏਗੀ, 3 ਫੁੱਟ, ਤਾਂ ਜਾ ਕੇ ਮਸਲਾ ਹੱਲ ਹੋਊਗਾ।
ਅਸੀਂ ਇਸ ਸੰਬੰਧੀ ਬੜੀ ਗੱਲ ਕੀਤੀ। ਪਹਿਲਾਂ ਤਾਂ ਮਹਿਕਮਾ ਸਾਨੂੰ ਇਹ ਕਹਿੰਦਾ ਸੀਗਾ ਵੀ ਇਹ ਜਿਹੜੀ ਹੈਗੀ ਆ ਸੈਂਟਰ ਸਰਕਾਰ ਦੀ ਸੜਕ ਹੈਗੀ ਆ ਤੇ ਇਹ ਧੁਰ ਤੱਕ ਭਾਰਤਮਾਲਾ ਦੇ ਅੰਦਰ ਅਧੀਨ ਬਣਨੀ ਆ। ਪਰ ਹੁਣ ਪਿਛਲੇ ਇੱਕ ਸਾਲ ਤੋਂ ਸਾਨੂੰ ਪਤਾ ਲੱਗਾ ਵਾ ਵੀ ਸੜਕ ਜਿਹੜੀ ਹੈਗੀ ਆ ਇਹ ਪੰਜਾਬ ਸਰਕਾਰ ਨੇ ਅਡਾਪਟ ਕਰ ਲਈ ਆ ਤੇ ਸਾਨੂੰ ਹੁਣ ਪਤਾ ਵੀ ਇਹ ਵੀ ਲੱਗਿਆ ਵੀ ਇਹ ਸ਼ਾਇਦ ਅਗਲੇ ਮਹੀਨੇ ਮਾਰਚ ਤੱਕ ਇਹ ਪੈ ਜਾਵੇ। ਪਰ ਲੋਕ ਇਸ ਗੱਲ ਦੀ ਉਡੀਕ ਦੇ ਵਿੱਚ ਹਨ ਵੀ ਕਦੋਂ, ਕਿੰਨਾ ਚਿਰ ਮਤਲਬ ਲੋਕਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਇਹੋ ਜਿਹੀਆਂ ਗੱਲਾਂ ਕਰ ਕਰਕੇ ਇਹ ਸਰਕਾਰ ਵੀ ਹੁਣ ਆਪਣੇ ਆਖਰੀ ਵਰ੍ਹੇ ਵਿੱਚ ਚਲੀ ਗਈ ਆ। ਹੁਣ ਦੇਖਦੇ ਆ ਵੀ ਗਾਂਹ ਸਰਕਾਰ ਮਤਲਬ ਇਸ ਬਾਰੇ ਕੀ ਸੋਚਦੀ ਆ, ਪਰ ਹਾਲ ਦੀ ਘੜੀ ਤਾਂ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ ਹੈ। ਧੰਨਵਾਦ ਜੀ। ਲਓ ਜੀ, ਹੁਣ ਅਸੀਂ ਦੇਖੋ ਸਿੱਧਵਾਂ ਬੇਟ ਹੰਬਾ ਰੋਡ ਤੋਂ ਅਸੀਂ ਆਪਣੇ ਪਿੰਡ ਸਲੇਮਪੁਰਾ ਵਾਲੇ ਪਾਸੇ ਨੂੰ ਜਿਹੜੀ ਸੜਕ ਹੈਗੀ ਆ, ਉਹਦੇ ਵਿੱਚ ਵੜ ਗਏ। ਦੇਖੋ, ਇਹਦਾ ਹਾਲ ਵੀ ਘੱਟੋ ਘੱਟ 3-4 ਸਾਲ ਤੋਂ ਇਸੇ ਤਰ੍ਹਾਂ ਹੀ ਹੈ ਜੀ। ਅਸੀਂ ਬਥੇਰੀਆਂ ਮਿੰਨਤਾਂ ਕਰਦੇ ਹਾਂ ਮਹਿਕਮੇ ਨੂੰ। ਐਸਡੀਓ ਸਾਹਿਬ ਨੇ ਵੀ ਵਾਅਦਾ ਸਾਡੇ ਨਾਲ ਕੀਤਾ ਸੀਗਾ ਵੀ ਇੱਥੇ ਮੈਂ ਇੰਨੇ ਟੋਟੇ ਪਵਾ ਦੂੰਗਾ, ਪਰ ਉਹਨਾਂ ਨੇ ਸਾਡੀ ਵੀ ਗੱਲ ਵੱਲ ਧਿਆਨ ਨਹੀਂ ਦਿੱਤਾ। ਤੇ ਹੁਣ ਦੇਖੋ, ਜਦੋਂ ਉਹ ਇੱਧਰ ਦੇ ਬਾਹਰਲੇ ਖੇਤਾਂ ਦੇ ਲੋਕ ਲੰਘਦੇ ਇੱਥੋਂ ਦੀ, ਤਾਂ ਉਹ ਵਿਚਾਰੇ ਜਾਂਦੇ ਹੈਗੇ ਆ ਗੁਰਦੁਆਰਾ ਸਾਹਿਬ ਸਵੇਰੇ ਨਤਮਸਤਕ ਹੋਣ ਲਈ, ਨਤਮਸਤਕ ਹੋਣ ਜਾਂਦੇ ਆ, ਪਰ ਉਹ ਕਈ ਵਾਰ ਉਹਨਾਂ ਨੂੰ ਇਹ ਗੱਲ ਜਦੋਂ ਵਰਤ ਪੈਂਦੀ ਆ, ਕੈਂਸਲ ਕਰਨਾ ਪੈਂਦਾ ਵਾ। ਆਹ ਦੇਖੋ, ਹੁਣ ਸਲੇਮਪੁਰਾ ਆ ਗਿਆ ਜੀ ਤੇ ਅਸੀਂ ਸਲੇਮਪੁਰ ਦੇ ਵਿੱਚ ਜਾ ਰਹੇ ਹੈਗੇ ਆ ਤੇ ਆਹ ਹਾਲ ਦੇਖ ਲਓ ਤੁਸੀਂ। ਇਹ ਹਾਲ ਕਿਤੇ ਪਹਿਲਾਂ ਦੂਰ ਦੁਰਾਡੇ ਪਿੰਡਾਂ 'ਚ ਦੇਖਦੇ ਸੀਗੇ, ਪਰ ਅੱਜ ਜਿਹੜਾ ਇਹ ਇੱਕ ਸਲੇਮਪੁਰਾ ਸਿੱਧਵਾਂ ਬੇਟ ਇੱਕ ਮਤਲਬ ਇੱਕ ਸਮਝ ਲਓ ਤੁਸੀਂ ਕਸਬਾ ਬਣ ਚੁੱਕਾ ਪੂਰਾ, ਔਰ ਸਿੱਧਵਾਂ ਬੇਟ ਇੱਕ ਸਬ ਤਹਿਸੀਲ ਦਾ ਮਤਲਬ ਇੱਕ ਦਰਜਾ ਲੈ ਚੁੱਕੀ ਹੈ ਕਈ ਸਾਲਾਂ ਤੋਂ। ਪਰ ਹਾਲਾਤ ਵੇਖ ਲਓ। ਆਹ ਹੁਣ ਦੇਖੋ, ਅਸੀਂ ਇਹ ਜਿਹੜੀ ਸੜਕ ਹੈਗੀ ਆ, ਇਹ ਸਿੱਧਵਾਂ ਬੇਟ ਸਲੇਮਪੁਰਾ ਦੀ ਹੱਦ ਵਾਲੀ ਸੜਕ ਹੈਗੀ ਆ। ਪਰ ਦੇਖੋ ਕੀ ਹਾਲਤ ਨੇ। ਆਹ ਦੇਖੋ, ਹੁਣ ਤੁਸੀਂ ਅਸੀਂ ਸਿੱਧਵਾਂ ਬੇਟ ਨੂੰ ਜਾ ਰਹੇ ਆ ਤੇ ਦੇਖ ਲਓ ਕੀ ਹਾਲਾਤ ਬਣ ਗਏ ਨੇ। ਇੱਥੋਂ ਸਿਰਫ ਆਹ ਸਿੱਧਾ ਸਾਹਮਣੇ ਜਦੋਂ ਰੋਡ ਜਾਂਦੇ ਦੇਖਦੇ ਪਏ ਸੱਜੇ ਹੱਥ, ਇਹ ਸਿੱਧਵਾਂ ਬੇਟ ਦੇ ਵਿੱਚ ਪੈਂਦੇ ਨੇ ਤੇ ਜਿਹੜੇ ਖੱਬੇ ਹੈਗੇ ਆ, ਇਹ ਪਿੰਡ ਸਲੇਮਪੁਰਾ 'ਚ ਪੈਂਦੇ ਨੇ। ਆਹ ਦੇਖੋ, ਇਹ ਇੱਥੇ ਸੀਵਰੇਜ ਦਾ ਪਾਣੀ ਕਈ ਮਹੀਨਿਆਂ ਤੋਂ ਇਸੇ ਤਰ੍ਹਾਂ ਹੀ ਆ ਜੀ। ਇਹ ਵਿਚਾਰੇ ਬਥੇਰੇ ਇਹਨਾਂ ਨੇ ਮਤਲਬ ਪੰਚਾਇਤਾਂ ਦੀਆਂ ਮਿੰਨਤਾਂ ਕੀਤੀਆਂ ਤੇ ਪਰ ਕਿਸੇ ਨੇ ਵੀ ਇਹਨਾਂ ਦੀ ਕੋਈ, ਆਹ ਦੇਖੋ ਕੀ ਹਾਲ ਹੈਗਾ ਵਾ। ਮਤਲਬ ਮੋਟਰਸਾਈਕਲ ਤਾਂ ਆਸੇ ਪਾਸੇ ਲੰਘ ਜੂਗਾ, ਪਰ ਜਿਨ੍ਹਾਂ ਨੇ ਬਾਜ਼ਾਰ ਦੇ ਵਿੱਚੋਂ ਕੋਈ ਖਰੀਦਦਾਰੀ ਕਰਨੀ, ਸਾਡੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਨੂੰ ਦੇਖੋ ਉਹਨਾਂ ਦਾ ਕੀ ਹਾਲ ਹੋਊਗਾ। ਦੇਖੋ ਕਿੱਡੇ ਕਿੱਡੇ ਟੋਏ ਪਏ ਹੋਏ ਨੇ, ਪਰ ਸਰਕਾਰਾਂ ਚੁੱਪ ਨੇ, ਜਿਹੜੇ ਪੰਚਾਇਤਾਂ ਦੇ ਨੁਮਾਇੰਦੇ ਆ ਉਹ ਚੁੱਪ ਨੇ। ਤੇ ਆਹ ਦੇਖੋ, ਆਹ ਸਲੇਮਪੁਰੇ ਦੀ ਬੀਹੀ ਆ, ਦੇਖੋ, ਆਹ ਦੇਖੋ ਕੀ ਹਾਲਤ ਬਣਿਆ ਵਾ। ਤੇ ਆਹ ਦੇਖੋ ਤੁਸੀਂ, ਇੱਥੋਂ ਅਸੀਂ ਹੁਣ ਫਿਰ ਸਿੱਧਵਾਂ ਬੇਟ ਦੇ ਮੇਨ ਬਾਜ਼ਾਰ ਨੂੰ ਜਾ ਰਹੇ ਹਾਂ ਤੇ ਇੱਕ ਪਾਸੇ ਇੱਧਰ ਵੀ, ਇੱਕ ਪਾਸੇ ਸਲੇਮਪੁਰਾ ਵਾ ਤੇ ਇੱਕ ਪਾਸੇ ਸਿੱਧਵਾਂ ਬੇਟ ਆ। ਪਰ ਇਹ ਕਿਸੇ ਨੂੰ ਜਿਹੜੇ ਲੋਕ ਨੁਮਾਇੰਦੇ ਨੇ, ਜਦੋਂ ਵੋਟਾਂ ਪੈਂਦੀਆਂ ਬੜੇ ਲੋਕਾਂ ਨਾਲ ਵਾਅਦੇ ਕਰਦੇ ਆ ਵੀ ਅਸੀਂ ਇਸ ਤਰ੍ਹਾਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਪਰ ਜਦੋਂ ਵੋਟਾਂ ਪੈ ਜਾਂਦੀਆਂ ਫਿਰ ਸਭ ਚੁੱਪ ਹੋ ਜਾਂਦੇ ਆ ਤੇ ਲੋਕ ਪਰੇਸ਼ਾਨ ਹੁੰਦੇ ਆ ਜੀ। ਧੰਨਵਾਦ।